ਟੁੱਟੇ ਹੋਏ ਤਾਰਿਆਂ ਦੀ ਲੀਕ ਚੇਤੇ ਰਹਿੰਦੀ ਆ ਕਦੋਂ ਸੀ ਉਹ ਵਿਛੜੇ ਤਰੀਕ ਚੇਤੇ ਰਹਿੰਦੀ ਆ ਲੰਮੀਆਂ ਵਾਟਾਂ ਤੇ ਜਿਹੜੇ ਪੈ ਜਿੰਦੇ ਮੇਰੀਓ ਮੁੜਦੇ ਕਦੇ ਨਾ ਜਿਹੜੇ ਗਏ ਜਿੰਦੇ ਮੇਰੀ ਐ 17 ਜਨਵਰੀ ਦਾ ਜਿਹੜਾ ਦਿਨ ਸਾਡੇ ਇਲਾਕੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਬਹੁਤ ਮਨ ਨੂੰ ਉਸ ਦਿਨ ਸੀ ਕੀ ਨਾਮ ਹੈ ਦਰਬੇਜ ਸਿੰਘ ਜੀ ਅਕਲ ਕੀ ਨੌਜਵਾਨ ਦਾ ਨਾਮ ਹੈ ਕਾ ਕਿੰਨੀ ਕੁ ਮਰਗੀ ਦਰਪੰਤ ਸਿੰਘ ਦਾ ਭਾਈ ਸਾਹਿਬ ਨੂੰ ਕਿੰਨੇ ਚਿਰ ਪਹਿਲਾਂ ਜਿਹੜਾ ਹੈਗਾ ਕੈਨੇਡਾ ਗਏ ਸੀਗੇ ਕੀ ਕੰਮ ਕਰਦੇ ਤੇ ਉਹ ਦੂਸਰੇ ਦਾ ਕੰਮ ਕਰਦਿਆਂ ਕਰਦੇ ਸੀ ਪਹਿਲਾਂ ਨੂੰ 7 ਮਹੀਨੇ ਬੀ ਗਏ ਨੂੰ ਦੇਖ ਲੈਣਾ ਸੱਪਾ ਮਿਆਸੀ ਆ ਬਸ ਆਉਂਦੇ ਚੜਕਾ ਸੇ ਦਾ ਕੋਈ ਕਲੀਅਰ ਕਾਰਨ ਪਤਾ ਲੱਗੇ ਜਾਂ ਹੁਣ ਤੱਕ ਪੁਲਿਸ ਨੇ ਕੋਈ ਇਹਦੇ ਵਿੱਚ ਦੇਖਿਆ ਹੋਵੇ ਕਿ ਕੌਣ ਸੀਗਾ ਉਹ ਵਿਅਕਤੀ ਜਿਹੜੇ ਅਣਪਛਾਤੇ ਵਿਅਕਤੀ ਨੇ ਜਾਂ ਵਾਹਨ ਨੇ ਜਿਹੜੀ ਫੇਟ ਮਾਰੀ ਹੈਗੀ ਜਿੱਦਾਂ ਮੌਤ ਹੋਈ ਹੈਗੀ ਸਾਨੂੰ ਨੇ ਰਿਪੋਰਟ ਕੋਈ ਪਹੁੰਚੀ ਨਾ ਤੇ ਪਤਾ ਹੀ ਲੱਗਾ ਕੱਲ ਬਚਾ ਗਿਆ ਹੈ ਵੱਡਾ ਮੈਂ ਤੁਹਾਨੂੰ ਕੁਝ ਬਹੁਤ ਇਤਤਾਜ ਨਾਲ ਕਿਦੰਦਾ ਹੋਇਆ ਜੀ ਐਕਸੀਡੈਂਟ 17 ਤਰੀਕ ਦਾ ਜੀ ਕੋਈ ਅਪੀਲ ਜਿਹੜੀ ਤੁਸੀਂ ਸਰਕਾਰ ਨੂੰ ਕੋਈ ਕਰਨਾ ਚਾਹੋ ਕੀ ਜਾ ਨਹੀਂ ਲਿਖੋ ਧੰਨਵਾਦ ਸਰਕਾਰ ਦਾ ਸਾਡਾ ਬੱਚਾ ਇੱਥੇ ਆ ਜਵੇ ਅੰਮ੍ਰਿਤਸਰ 에어ਪੋਰਟ ਉਤਾਰਇ ਤੇ ਆ ਜਾਵੇ ਤਾਨੂੰ ਲਿਆਉਣ ਦੀ ਮਤ ਤੋਂ ਜੀ ਇੱਥੇ ਦਿੱਲੀ ਕਿੱਥੇ ਗਾਣਾ ਦੇ ਕਿੱਥੇ ਜਾ ਸਕਦੇ ਨਹੀਂ ਜਾ ਸਕਦੇ ਬਲ ਬਤਾਲੇ ਵਾਲਾ ਗੀਤਕਾਰ ਹਾਂ ਜੀ ਦੇਖੋ ਟੁੱਟੇ ਹੋਏ ਤਾਰਿਆਂ ਦੀ ਲੀਕ ਚੇਤੇ ਰਹਿੰਦੀ ਆ ਕਦੋਂ ਸੀ ਉਹ ਵਿਛੜੇ ਤਰੀਕ ਚੇਤੇ ਰਹਿੰਦੀ ਆ ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀ ਉਹ ਮੁੜਦੇ ਕਦੇ ਨਾ ਜਿਹੜੇ ਗਏ ਜਿੰਦੇ ਮੇਰੀ 17 ਜਨਵਰੀ ਦਾ ਜਿਹੜਾ ਦਿਨ ਸਾਡੇ ਇਲਾਕੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਬਹੁਤ ਮਨੂਸ ਦਿਨ ਸੀ ਇਸ ਦਿਨ ਕੈਨੇਡਾ ਵਿੱਚ ਸਾਡਾ ਛੋਟਾ ਵੀਰ ਗੁਰਜੰਟ ਜੋ ਕਿ ਬਹੁਤ ਹੀ ਮੈਲਨਸਾਰ ਇਨੇ ਤਨੇ ਮੈਂ ਗੁਰੂ ਮਹਾਰਾਜ ਦਾ ਨਾਮ ਲੈਣ ਵਾਲਾ ਇੱਕ ਆਮ ਪਰਿਵਾਰ ਦੇ ਵਿੱਚੋਂ ਸੀ ਬੜੀਆਂ ਆਸਾਂ ਲੈ ਕੇ ਕੈਨੇਡਾ ਦੇ ਵਿੱਚ ਪਹੁੰਚਾ ਸਿੰਗਾਪੁਰ ਥਾਣੀ ਤੇ ਇੱਕ ਹਾਦਸੇ ਦੇ ਵਿੱਚ ਉਹ ਸਾਡੀ ਰੂਹ ਸਾਡੇ ਤੋਂ ਵਿਛੜ ਗਈ ਆ ਬਹੁਤ ਪਿਆਰੀ ਰੂਹੀ ਸੀ ਉਹ ਸਾਡਾ ਪੂਰਾ ਇਲਾਕਾ ਜਿਹੜਾ ਉਹ ਸੁਗਮਈਆ ਤੇ ਇਸ ਵੇਲੇ ਜਿਹੜੀ ਆ ਉਹਦੀ ਅਸੀਂ ਡੈੱਡ ਬੋਡੀ ਲੈਣ ਲਈ ਇਸ ਮੁੱਚਾ ਇਲਾਕਾ ਤੇ ਸਾਰੇ ਸੰਘਰਸ਼ ਕਰ ਰਹੇ ਆ ਤੇ ਬਾਹਰ ਬੈਠਾ ਚਾਚੇ ਦਾ ਪੁੱਤ ਨਿਰਮਲ ਸਿੰਘ ਵੱਲੋਂ ਵੀ ਇੱਕ ਜਿਹੜੀ ਮੁਹਮਾ ਵਢੀ ਗਈ ਆ ਆਪਾਂ ਸਈ ਦਾਨੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਵੀਰਾਂ ਨੂੰ ਵੀ ਜੋ ਵੀ ਤਿਲ ਫੁੱਲ ਜਿੱਦਾਂ ਵੀ ਆਪਾਂ ਉਸ ਦੀ ਛੇਤੀ ਤੋਂ ਛੇਤੀ ਜਿਹੜੀ ਡੈੱਡ ਬੋਡੀ ਉਹ ਗਰਜੰਟ ਦੀ ਲੈ ਕੇ ਆਉਣੀ ਆ ਤੇ ਸਾਰਿਆਂ ਨੂੰ ਬੇਨਤੀ ਆ ਵੀ ਜੋ ਵੀ ਆ ਵੱਧ ਚੜ ਕੇ ਸਾਰ ਬਾਕੀ ਇਸ ਪਰਿਵਾਰ ਇਹ ਤੁਹਾਨੂੰ ਵੀ ਪਤਾ ਪੰਜਾਬ ਦੇ ਪੁੱਤ ਕਿਤਰਾ ਕਰਜਾਈ ਹੋ ਹੋ ਕੇ ਕਿਤਰਾ ਔਖੇ ਹੋ ਹੋ ਕੇ ਜੜਿਆ ਉਹ ਜਾ ਰਹੇ ਵਿਦੇਸ਼ਾਂ ਦੇ ਵਿੱਚ ਪਰ ਕੁਦਰਤ ਨੂੰ ਹੋਰ ਮਨਜੂਰਾ ਸਾਡੇ ਪਿੰਡ ਦਾ ਪਹਿਲਾਂ ਵੀ ਇੱਕ ਨੌਜਾਨ ਅਵਤਾਰ ਸਿੰਘ ਆਪਾ ਇਸੇ ਤਰ੍ਹਾਂ ਹਾਸੇ ਦਾ ਸ਼ਿਕਾਰ ਹੋ ਗਿਆ ਸੀ ਇਸ ਪਰਿਵਾਰ ਤੇ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਵੇ ਮੂੰਹ ਤਾਂ ਨਹੀਂ ਕਹਿੰਦੇ ਪਰ ਸਾਨੂੰ ਪਤਾ ਹੈ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਬੱਚੇ ਨੂੰ ਸੈੱਟ ਕੀਤਾ 4-5 ਸਾਲ ਪਹਿਲਾਂ ਸਿੰਗਾਪੁਰ ਵੀਰਿਆ ਤੇ ਬਾਕੀ ਸਾਰੇ ਡੰਡੇਟਰਾਂ ਨੂੰ ਜਿੰਨੇ ਵੀਰਾਂ ਦਾਨੀ ਸੱਜਣਾ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਵਾ ਨਾ ਇਹ ਆਪਾਂ ਪਰਿਵਾਰ ਦੀ ਮਤ ਕਰਨੀ ਆ ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਉਹ ਤਤ ਪਰ ਹੁਣ ਜਿੰਨੇ ਵੀ ਜਲਦੀ ਹੋਵੇ ਇਹ ਛੱਡੇ ਸੋਟੇ ਵੀਰ ਛੱਡੇ ਭਰਾ ਗੁਰਜੰਟ ਦੀ ਜਿਹੜੀ ਡੈੱਡ ਬੁਡੀ ਲੈ ਸਕੇ ਤਾਂ ਕਿ ਮਾਪੇ ਤੇ ਜਾਂ ਇਲਾਕਾ ਸਾਰਾ ਉਹਦੇ ਆਖਰੀ ਦਰਸ਼ਨ ਕਰ ਸਕਣ। ਮਤਲਬ ਕੋਈ ਜਿਹੜਾ ਮਦਦ ਕਰਨ ਦਾ ਕੋਈ ਕੰਟੈਕਟ ਪਰਿਵਾਰ ਦਾ ਕੋਈ ਸ਼ੇਰ ਕਰਨਾ ਚਾਹੁੰਦੇ ਆ। ਵੇਖੋ ਇਹ ਤਾਂ ਫੇਸ ਸਾਈਡ ਦੇ ਉੱਤੇ ਜੋ ਤੁਸੀਂ ਫੇਸਬੁੱਕ ਪੇਜ ਦੇ ਉੱਤੇ ਫੰਡਰੇਜ਼ਰ ਲਾਇਆ ਹੋ। ਜੀ ਜੀ ਉਹਦੇ ਸੰਬੰਧੀ ਜਿਹੜਾ ਵਾ ਜੇ ਤੇ ਫੋਨ ਨੰਬਰ ਆ ਉਹ ਮੇਰਾ ਵੀਰ ਲਾਡੀ ਤੁਹਾਨੂੰ ਦੱਸ ਦੇਗਾ ਕਿ ਜਿਹੜਾ ਫੋਨ ਨੰਬਰ ਆ ਵੈਸੇ ਅਸੀਂ ਫੇਸਬੁੱਕ ਤੇ ਇੱਕ ਮੁਹਿੰਮ ਚਲਾਈ ਹੋਈ ਆ ਤੇ ਉਹਨੂੰ ਜ਼ਰੂਰ ਸ਼ੇਅਰ ਕਰਨ ਜੇ ਮੇਰੀ ਕੋਈ ਮੇਰੇ ਨਾਲ ਜੁੜੇ ਹੋਏ ਆ ਪਰਸਨਲ ਤੌਰ ਤੇ ਫੇਸਬੁੱਕ ਤੇ ਤੋਂ ਮੇਰੀ ਆਈਡੀ ਦੇ ਉੱਤੇ ਲਿੰਕ ਪਿਆ ਵਾ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਸ ਤਰ੍ਹਾਂ ਵੀ ਤੁਸੀਂ ਫੁੱਲ ਕਰਕੇ ਆਪਾਂ ਪਰਿਵਾਰ ਦੇ ਵੱਧ ਤੋਂ ਵੱਧ ਮਤ ਕਰਨੀ ਆ ਤੇ ਮੇਰੀ ਆਈਡੀ ਆ ਕਿ ਲਿਰਿਕਸ ਬੱਲ ਬਤਾਲੇ ਵਾਲਾ ਉਸ ਦੇ ਨਾਂ ਤੇ ਆ ਫੇਸਬੁੱਕ ਤੇ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੂਹਾਨੀ ਅਤੇ ਗਾਲ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹ ਪ੍ਰੇਮੀ ਪ੍ਰੇਮਿਕਾ ਆਪਣੇ ਵਾਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾ ਲੋਟੋ ਮੈਕਸ ਪਿਆਰ ਚ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ ਰਹਿਮਤ ਜੀ 9872188593